ਰੇਖਾ ਆ ਗਈ?
हाँ दीदी, आ गई।
ਬਹੁਤ ਜ਼ਿਆਦਾ ਅੱਜ shopping ਕਰੀ ਹੈ।
बहुत भारी है।
ਅੱਛਾ, ਕਿਆ ਕਿਆ ਸਮਾਨ ਖਰੀਦ ਲਈ ਅੱਜ?
आज दिखाती हूँ।
ਇਹਨੇ 10 ਮਿੰਟ ਨਾ ਪਹਿਲਾਂ ਦਮ ਲੈ ਲੈ, ਤੈਂ ਥੱਕ ਗਈ ਹੋਣੀ, ਇੰਨੀ ਜ਼ਿਆਦਾ shopping ਕੀਤੀ ਆ।
इसको तो लेकर उधर।
ਇਹ ਜਿਹੜਾ ਫਰੂਟ ਆ ਨਾ, ਸਬਜ਼ੀਆਂ, ਫਰੂਟ, ਇਹਨੂੰ ਪਾਸੇ ਰੱਖ ਦੋ।
ये ले, तारने रख दे।
ਆ ਵੀ ਤਾਂ ਬਹੁਤ ਵਧੀਆ ਕਰਿਆ ਜਿਹੜਾ ਇੰਨੇ ਫਰੂਟ ਖਰੀਦ ਲਿਆਈ ਨਾ। ਚਲੋ ਜੀ, ਆਪਾਂ ਹੁਣ ਤੁਹਾਨੂੰ ਨਾ ਦਿਖਾਉਨੇ ਆ ਵੀ ਰੇਖਾ ਕਿਹੜਾ ਕਿਹੜਾ ਸਮਾਨ ਲੈ ਕੇ ਆਈ ਆ।
दीदी, ये देखिए।
ਰੇਖਾ, ਸਾੜੀ ਕਿੰਨੀ ਸੋਹਣੀ ਹੈ ਤੇਰੀ। ਤੇ ਪਾਰਟੀ ਵੇਅਰ ਹੈ ਵੀ ਜਦ ਪਾਰਟੀ ਪੂਰਟੀ ਤੇ ਜਾਣਾ ਨਾ, ਵਿਆਹ ਸ਼ਾਦੀ ਤੇ, ਤੇ ਫੈਂਸੀ ਸਾੜੀ ਹੈ।
महंगा बहुत है।
ਇਹਦਾ ਬਹੁਤ ਹੈ, ਕਲਰ ਵੀ ਬਹੁਤ ਵਧੀਆ ਹੈ। ਵਿੱਚ ਨਾ ਛੋਟਾ ਛੋਟਾ ਨਾ ਇਸ ਤਰ੍ਹਾਂ ਨਾ ਪ੍ਰਿੰਟ ਜਿਹਾ ਬਣਿਆ ਹੋਇਆ ਬਿੰਦੀਆਂ ਜਿਹੀਆਂ ਦਾ। ਤੇ ਬਹੁਤ ਵਧੀਆ, ਫੋਟੋ ਵੀ ਦੇਖੋ ਕਿੰਨੀ ਵਧੀਆ। ਤੇ ਮੈਂ ਇਹਦਾ ਤੁਹਾਨੂੰ ਰੇਟ ਦੱਸਦੀ ਹਾਂ ਕਿੰਨਾ ਹੈ। ਇਹ 950 ਦੀ ਸਾੜੀ ਆਈ ਹੈ ਤੇਰੀ ਇਹ, ਤਾਂ ਹੀ ਇੰਨੀ ਵਧੀਆ ਹੈ। ਦੇਖੋ ਜੀ, ਉੱਪਰ ਫੋਟੋ ਦੇਖੋ ਕਿੰਨੀ ਵਧੀਆ ਹੈ, ਤਾਂ ਹੀ ਇੰਨੀ ਜ਼ਿਆਦਾ ਮਹਿੰਗੀ ਹੈ ਇਹ ਸਾੜੀ। ਚਲੋ ਆਪਾਂ ਹੁਣ ਦੂਜੀ ਸਾੜੀ ਦਿਖਾਉਨੇ ਆ। ਸਾੜੀਆਂ ਦਾ ਕਲਰ ਬਹੁਤ ਵਧੀਆ ਲੈ ਕੇ ਆਈ ਆ ਤੂੰ। ਇਹਦੀ ਵੀ ਫੋਟੋ ਦੇਖੋ, ਇਹਨੇ ਨਾ ਬਣ ਕੇ ਨਾ ਇਸ ਤਰ੍ਹਾਂ ਜਦ ਤੂੰ ਪਾਉਂਗੀ ਨਾ, ਇਸ ਤਰ੍ਹਾਂ ਲੱਗੂਗੀ ਫੋਟੋ। ਤੇ ਇਹਦਾ ਕਲਰ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ। ਤੇ ਇਸ ਤਰ੍ਹਾਂ ਬਾਰਡਰ ਵੀ ਕੀਤਾ ਹੋਇਆ ਹੈ ਤੇ ਇਸ ਤਰ੍ਹਾਂ ਪ੍ਰਿੰਟ ਬਣਿਆ ਹੋਇਆ ਹੈ। ਤੇ ਸਾੜੀ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗੀ ਹੈ। ਲੁੱਕ ਦੇਖ ਲੈ, ਚੇਂਜ ਕਰਤੀ ਜਮਾਂ ਹੀ। ਤੇ ਇਸ ਤਰ੍ਹਾਂ ਦੇ ਨਾ ਮੋਰ ਪੰਖੀਆ ਹੈਗਾ ਰੰਗ, ਤੇ ਵਿੱਚ ਨਾ ਬੜੇ ਬੜੇ ਫਲਾਵਰ ਬਣੇ ਹੋਏ ਆ। ਤੇ ਇਹਦਾ ਰੇਟ ਵੀ ਆਪਾਂ ਤੁਹਾਨੂੰ ਦੱਸਦੇ ਆ ਕਿੰਨਾ ਹੈ। ਇਹ ਵੀ 950 ਦੀ ਓ ਹੈ। ਆਹ ਰੈੱਡ ਰੰਗ ਦੀ ਸਾੜੀ ਹੈ, ਹੈਂ, ਇਹ ਵੀ ਬਹੁਤ ਵਧੀਆ ਸਾੜੀ ਹੈ। ਆਹ ਸਾੜੀ ਮੈਨੂੰ ਤੇਰੇ ਨਾਲ ਆਹ ਸਾਰੀ ਨਾ ਇੰਨੀ ਜ਼ਿਆਦਾ ਵਧੀਆ ਲੱਗੀ ਨਾ, ਬਹੁਤ ਜ਼ਿਆਦਾ।
कलर भी अच्छा।
ਕਲਰ ਬਹੁਤ ਵਧੀਆ ਹੈ। ਮੂਹਰੇ ਨਾ ਪੱਲੂ ਹੈ ਨਾ ਜਿਹੜਾ ਇਸ ਤਰ੍ਹਾਂ ਆਊਗਾ, ਉਹ ਬਾਰਡਰ ਬਣਿਆ ਹੋਇਆ ਹੈ। ਇਹ ਆਈ ਹੈ, ਇਹਦਾ ਰੇਟ ਕਿੰਨਾ ਲਿਖਿਆ ਹੋਇਆ ਹੈ? ਇਹਦਾ ਰੇਟ ਲਿਖਿਆ ਹੋਇਆ ਹੈ 8500।
हाँ।
ਇਹ ਜ਼ਿਆਦਾ ਮਹਿੰਗੀ। ਇਹ ਵੀ ਨਾ ਪਾਰਟੀ ਵੇਅਰ ਵਾਲੀ ਸਾੜੀ ਹੈ। ਇਹਦੇ ਨਾਲ ਦੀ ਨਾ ਲਿਪਸਟਿਕ ਲਗਾਈਂ ਤੇ ਬਹੁਤ ਵਧੀਆ ਲੱਗੂਗੀ।
पूरा सेट का।
ਹਾਂ, ਪੂਰਾ ਸੈੱਟ ਪਾਈਂ ਨਾ। ਦੇਖੋ ਜੀ, ਇਹਦੀ ਫੋਟੋ ਦੇਖੋ ਕਿੰਨੀ ਵਧੀਆ ਨੇ। ਇਸ ਤਰ੍ਹਾਂ ਨਾ ਤਿਆਰ ਹੋ ਕੇ ਨਾ ਇਸ ਤਰ੍ਹਾਂ ਲੱਗੂਗੀ ਰੇਖਾ ਦੇ ਵੀ। ਤੇ ਆਪਾਂ ਤੁਹਾਨੂੰ ਹੁਣ ਦੂਜੀ ਸਾੜੀ ਦਿਖਾਉਣੇ ਆ।
ये देखिए।
ਦੇਖੋ ਜੀ, ਇਹ ਸਾੜੀ ਦੇਖੋ ਕਿੰਨੀ ਵਧੀਆ ਹੈ। ਤੇ ਇਹਦਾ ਕਲਰ ਵੀ ਹੈਗਾ ਬਲੈਕ ਤੇ ਇਸ ਤਰ੍ਹਾਂ ਨਾ ਕਢਾਈ ਕੀਤੀ ਹੋਈ ਹੈ ਤੇ ਇਹ ਵੀ ਫਲਾਵਰ ਬਣੇ ਹੋਏ ਨੇ। ਦੇਖੋ, ਇਹਦੀ ਵੀ ਲੁੱਕ ਕਿੰਨੀ ਵਧੀਆ ਲੱਗਦੀ ਹੈ ਨਾ, ਇਸ ਤਰ੍ਹਾਂ ਚੋਣਾਂ ਪਾਈਆਂ ਹੋਈਆਂ ਤੇ ਇਹਦੇ ਨਾਲ ਦੀਆਂ ਚੂੜੀਆਂ ਪਾਈਆਂ ਸੈੱਟ ਤੇ ਬਹੁਤ ਵਧੀਆ ਕਲਰ ਹੈ। ਇਸ ਤਰ੍ਹਾਂ ਨਾ ਸਾੜੀ ਦੇ ਵਿੱਚ ਨਾ ਇਸ ਤਰ੍ਹਾਂ ਫਲਾਵਰ ਬਣੇ ਹੋਏ ਆ ਤੇ ਹੇਠਾਂ ਬਣਿਆ ਹੋਇਆ ਇਸ ਤਰ੍ਹਾਂ ਦਾ ਬਾਰਡਰ। ਇਹ ਵੀ ਬਹੁਤ ਵਧੀਆ ਸਾੜੀ ਹੈ। ਇਹ ਹੈਗੀ ਆ ਤੇਰੀ, ਹੈਗੀ ਆ ਸਾੜੀ ਇਹ 7500 ਦੀ ਸਾੜੀ ਹੈ ਤੇਰੀ ਇਹ। ਲੈ।
ये कैसे लगी?
ਬੱਲੇ ਬੱਲੇ, ਆਹ ਤਾਂ ਫੱਟੇ ਹੀ ਚੱਕਤੇ। ਆਹ ਤਾਂ ਸਾਰੀ ਉਹ ਨਾ ਹੀਰੇ ਮੋਤੀ ਲੱਗੇ ਹੋਏ ਆ। ਇਹ ਬਹੁਤ ਵਧੀਆ ਤੇਰੀ ਸਾੜੀ ਹੈ ਇਹ।
ये छोटू को भी बहुत पसंद है।
ਨਾ, ਇਹਦਾ ਰੰਗ ਵੀ ਬਹੁਤ ਵਧੀਆ ਹੈ। ਇਹਦਾ ਜਦ ਦੁਕਾਨ ਦੇ ਵਿੱਚ ਨਾ ਪਈ ਤੀ ਨਾ, ਸਭ ਤੋਂ ਪਹਿਲਾਂ ਪਸੰਦ ਆਈ ਹੈ ਸਾੜੀ ਆਪਾਂ ਨੂੰ। ਅਸੀਂ ਤਾਂ ਫਿਰ ਤੈਨੂੰ ਸਾੜੀਆਂ ਸੂੜੀਆਂ ਦਵਾ ਕੇ ਫਿਰ ਚਲੇ ਗਏ ਤੇ ਨਾ ਦਵਾਈ ਲੈਣ, ਤੇ ਮੈਂ ਤੈਨੂੰ ਪਹਿਲਾਂ ਕਿਹਾ ਨਹੀਂ ਹੈਗਾ, ਮਖਾਂ ਤੂੰ ਆਹ ਸਾੜੀ ਲੈ, ਇਹ ਤਾਂ ਇੰਨੀ ਜ਼ਿਆਦਾ ਵਧੀਆ ਲੱਗਦੀ ਹੈ ਨਾ। ਇਹਦਾ ਰੇਟ ਵੀ ਰੇਖਾ ਫਿਰ ਜ਼ਿਆਦੇ ਹੈ। ਇਹ 15,500 ਦੀ ਸਾੜੀ ਹੈ ਤੇਰੀ ਇਹ। ਇਹ ਜਦ ਤੂੰ ਪਾਉਂਗੀ ਨਾ, ਤੈਨੂੰ ਨਾ ਪੁੱਛਣਗੇ ਵੀ ਇਹ ਕਿੱਥੋਂ ਖਰੀਦੀ ਹੈ। ਸਾੜੀਆਂ ਤਾਂ ਬਹੁਤ ਵਧੀਆ ਹੈ। ਫੇਰ ਬਿੱਲ ਵੀ ਪਤਾ ਕਿੱਡਾ ਬੜਾ ਬਣਿਆ ਅੱਜ, ਐਡਾ ਬੜਾ ਬਣਿਆ। ਫੇਰ ਦਿਲ ਤਾਂ ਘਬਰਾਉਣਾ ਹੀ ਤਾਂ। ਦੇਖੋ ਜੀ, ਆਹ ਹੈਗਾ ਪਰਫਿਊਮ, ਇਹ ਹੈਗਾ ਐਪਲ ਦਾ, ਇਹ ਬਹੁਤ ਵਧੀਆ ਖੁਸ਼ਬੂ ਹੈ ਇਹਦੀ। ਤੇ ਇੱਕ ਇਹਦੀ ਕਰੀ ਆਪਾਂ ਨੇ shopping. ਇੱਕ ਇਹ ਕਰੀਮ ਲੈ ਕੇ ਆਈ ਆ ਫੇਅਰ ਐਂਡ ਲਵਲੀ, ਤੇ ਬਾਕੀ ਆਹ ਕਰੀਮ ਹੈ ਤੇ ਇੱਕ ਆਹ ਸ਼ੈਂਪੂ ਹੈ। ਇਹ ਲਿਆਂਦੀ ਹੈ ਲਿਪਸਟਿਕ। ਇਹ ਦੂਜੀ ਹੈ ਨਾ ਬੁਰਸ਼ ਵਾਲੀ ਹੈ ਤੇ ਇਹਦਾ ਕਲਰ ਵੀ ਬਹੁਤ ਵਧੀਆ ਹੈ।
ये है जुत्ती।
ਦੇਖੋ ਜੀ, ਅੱਜ shopping ਬਹੁਤ ਕਰੀ ਆ। ਦੇਖੋ, ਇਹ ਲਿਆਂਦੀ ਹੈ ਜੁੱਤੀ। ਇਹਨੇ ਨਾ ਵਿਆਹ ਸ਼ਾਦੀ ਵਾਸਤੇ ਖਰੀਦਦਾਰੀ ਕਰੀ ਹੈ ਸਾਰੀ, shopping ਵਗੈਰਾ। ਦੇਖੋ ਜੀ, ਇਹ ਜੁੱਤੀ ਬਹੁਤ ਵਧੀਆ ਲੱਗੀ ਹੈ ਤੇ ਇਸ ਤਰ੍ਹਾਂ ਫਲਾਵਰ ਬਣਿਆ ਹੋਇਆ। ਇਹ ਨਾ ਕੋਈ ਵੀ ਸਾੜੀ ਜਾਂ ਸੂਟ ਨਾਲ ਪਹਿਨ ਸਕਦੇ ਆ, ਬਹੁਤ ਵਧੀਆ ਤੇ ਕਲਰ ਵੀ ਬਹੁਤ ਵਧੀਆ ਹੈ। ਤੇ ਜਿਹੜਾ ਉਹਦੇ ਉੱਪਰ ਨਾ ਇਸ ਤਰ੍ਹਾਂ ਫਲਾਵਰ ਬਣਿਆ ਹੋਇਆ, ਉਹ ਵੀ ਬਹੁਤ ਵਧੀਆ ਹੈ। ਤੇ ਐਂ ਵੀ ਨਹੀਂ ਹੈਗਾ ਵੀ ਬਹੁਤ ਹੀ ਹੀਲ ਹੈ ਵੀ ਤੁਰਨ ਵਿੱਚ ਵੀ ਮੁਸ਼ਕਲ ਆਊਗਾ, ਤੇ ਸਿੰਪਲ ਦੀ ਸਿੰਪਲ ਹੈ ਤੇ ਬਹੁਤ ਵਧੀਆ ਨਾ ਜੁੱਤੀ ਲੱਗੀ ਮੈਨੂੰ ਇਹ।
ये जुत्ती ना वो साड़ी में सेट कर रही है, देखिए।
ਹਾਂ, ਜੁੱਤੀ ਵਧੀਆ ਹੈ।
ਕਲਰ।
ਜੁੱਤੀ, ਇਹ ਤੇਰੀ ਜੁੱਤੀ ਦਾ ਰੇਟ ਵੀ ਬਹੁਤ ਹੈ। ਜਦ ਉਹਨੇ ਦੱਸਿਆ ਨਾ, ਮੈਂ ਕਿਹਾ ਰੇਟ ਨੂੰ ਕੁਛ ਨਹੀਂ ਹੈਗਾ। ਇਹ 2600 ਦੀ ਜੁੱਤੀ ਆਈ ਹੈ ਤੇਰੀ ਇਹ। ਬਹੁਤ ਵਧੀਆ ਜੁੱਤੀ ਹੈ। ਉਹ ਕਹਿੰਦਾ ਵੀ ਤੁਸੀਂ ਨਾ ਵੀ ਰੇਟ ਨਾ ਦੇਖੋ, ਤੁਸੀਂ ਜੁੱਤੀ ਦੇਖੋ। ਵੀ ਕੋਈ ਐਂ ਨਹੀਂ ਹੈਗਾ ਵੀ ਆਪਾਂ ਜਿਵੇਂ ਨਾ ਵੀ ਅੱਡੀ ਜੀ ਵੜ ਵੜ ਖਾਂਦੀ ਹੈ, ਵੀ ਇਸ ਤਰ੍ਹਾਂ ਪੈਰਾਂ ਨੂੰ ਲੱਗਦੀ ਹੈ, ਵੀ ਆਰਾਮਦੇਵ ਕਹਿ ਹੋ ਗਿਆ, ਵੀ ਬਹੁਤ ਵਧੀਆ ਹੈ, ਆਰਾਮ ਨਾਲ ਤੁਰੋ ਬੰਦਾ ਜਿਵੇਂ ਮਰਜ਼ੀ। ਤੇ ਜੁੱਤੀ ਬਹੁਤ ਵਧੀਆ ਲੱਗੀ ਤੈਨੂੰ। ਇਹ ਹੈਗੀ ਸੀ shopping ਹੋਰ। ਤੇ ਇਹ ਲਿਆਂਦਾ, ਇਹ ਪਿਓਰ ਰੂਟਸ ਦਾ ਲਿਆਂਦਾ ਬਲੀਚ ਫੇਸ਼ੀਅਲ।
ਇਹ ਆਪਣਾ ਚਿਹਰਾ ਚਮਕਾਊਗੀ, ਵਿਆਹ ਸ਼ਾਦੀ 'ਚ ਐਨ ਵਧੀਆ ਸਜ ਧਜ ਕੇ ਜਾਊਗੀ। ਤੇ ਇਹ ਲਿਆਂਦੀ ਹੈ, ਇਹ ਪਿਓਰ ਰੂਟਸ ਦੀ ਹੈਗੀ ਹੈ ਫਰੂਟ ਕਰੀਮ, ਇਹ ਬਲੀਚ ਕਰੀਮ ਹੈ। ਇਹਦੇ ਨਾਲ ਨਾ ਚਿਹਰਾ ਬਹੁਤ ਵਧੀਆ ਹੋ ਜਾਣਾ। ਇਹ ਨਾ ਬਹੁਤ ਵਧੀਆ ਪਿਓਰ ਰੂਟਸ ਦੀ ਨਾ ਬਲੀਚ ਹੈ ਇਹ। ਇਹ ਐਪਲ ਵਾਲਾ ਨਾ ਵਿੱਚ ਪ੍ਰੋਡਕਟ ਹੈ ਇਹਦੇ। ਇਹ ਜਿਹੜੀ ਤੂੰ ਇਹ ਵਰਤੂੰਗੀ ਨਾ, ਇਹੀ ਵਰਤੇ ਕਰੀਂ। ਚੱਲ।
और ये
ਦੇਖੋ ਜੀ, ਇਹ ਲਿਆਂਦਾ ਹੈ ਸੂਟ, ਲਿਫਾਫਾ ਤਾਂ ਪਾਟ ਹੀ ਗਿਆ ਉੱਥੇ ਰਸਤੇ 'ਚ। ਦੇਖੋ ਜੀ, ਇਹ ਲਿਆਂਦਾ ਹੈ ਸੂਟ, ਗ੍ਰੀਨ ਰੰਗ ਦਾ ਸੂਟ ਹੈ ਤੇ ਇਸ ਤਰ੍ਹਾਂ ਨਾ ਤੀਲੇ ਦੇ ਨਾਲ ਨਾ ਗਲੇ ਦੇ ਉੱਪਰ ਕਢਾਈ ਕਰੀ ਹੋਈ ਆ ਤੇ ਇਹ ਨਾ ਹੇਠਾਂ ਨਾ ਤੇ ਚੁੰਨੀ ਵੀ ਤਿਆਰ ਕੀਤੀ ਹੋਈ ਹੈ ਇਸ ਤਰ੍ਹਾਂ ਹੀ ਤੇ ਘੇਰੇ ਦੇ ਉੱਪਰ ਵੀ ਨਾ ਇਸ ਤਰ੍ਹਾਂ ਹੀ ਤਿੱਲੇ ਦੇ ਨਾਲ ਇਹ ਨਾ ਫਲਾਵਰ ਜਿਹੇ ਵਾਹੇ ਹੋਏ ਆ। ਤੇ ਇਹ ਨਾ 5 ਮੀਟਰ ਦਾ ਹੈਗਾ ਸੂਟ ਤੇ ਇਹਦੀ ਕਢਾਈ ਦੇਖੋ ਕਿੰਨੀ ਵਧੀਆ ਹੈ, ਰੰਗ ਵੀ ਦੇਖੋ ਕਿੰਨਾ ਪਿਆਰਾ ਹੈ, ਕੋਈ ਇੰਨਾ ਪ੍ਰੈਸ ਕਰਨ ਦੀ ਲੋੜ ਨਹੀਂ ਹੈਗੀ ਤੇ ਬਹੁਤ ਵਧੀਆ ਮੁਲਾਇਮ ਮੁਲਾਇਮ ਜਿਹਾ ਹੈਗਾ ਸੂਟ। ਇਹ ਆਇਆ ਹੈ 2600 ਦਾ ਸੂਟ ਆਇਆ ਇਹ ਤੇ ਬਹੁਤ ਵਧੀਆ ਸੂਟ ਹੈ ਇਹ। ਜੇ ਰੇਖਾ ਪਾਊਗੀ ਨਾ ਤੇ ਬਹੁਤ ਜ਼ਿਆਦਾ ਵਧੀਆ ਲੱਗੂਗਾ।
ये देखिए, हम अपना के लिए खरीदी है।
ਇਹ ਕੀ ਲੈ ਕੇ ਆਈ ਆ? ਅੱਛਾ, ਸਪੀਕਰ ਹੈ ਤਾਂ ਹੈੱਡਫੋਨ ਹੈ, ਇਹ ਵੀ ਬਹੁਤ ਵਧੀਆ ਹੈ। ਦੇਖੋ ਜੀ, shopping ਤਾਂ ਅੱਜ ਇਹਨੇ ਬਹੁਤ ਜ਼ਿਆਦਾ ਕਰੀ ਹੈ ਤੇ ਮੈਨੂੰ ਸਾਰੀ ਇਹਦੀ shopping ਬਹੁਤ ਵਧੀਆ ਲੱਗੀ ਹੈ। ਇਧਰ ਕੱਪੜੇ ਹੋ ਗਏ, ਜੁੱਤੀ ਹੋ ਗਈ ਤੇ ਇਹਦਾ ਹਾਰ ਸ਼ਿੰਗਾਰ ਦਾ ਹੋ ਗਿਆ ਸਮਾਨ ਤੇ shopping ਬਹੁਤ ਵਧੀਆ ਤੀ। ਪੈਸਾ ਵੀ ਅੱਜ ਕਾਫੀ ਲੱਗ ਗਿਆ ਨਾ ਫਿਰ ਤੇਰਾ, ਬਹੁਤ ਜ਼ਿਆਦਾ ਪੈਸਾ ਲੱਗ ਗਿਆ। ਚਲੋ ਕੋਈ ਨਾ, ਪੈਸਾ ਤਾਂ ਲੱਗਣਾ ਹੀ ਚਾਹੀਏ ਜਦੋਂ ਹੁਣ ਆਪਾਂ ਨੇ ਵਿਆਹ ਸ਼ਾਦੀ ਜਾਣਾ ਨਾ। ਖੜ ਜਾ ਰੇਖਾ। ਚਲੋ ਜੀ, ਆਪਾਂ ਨੇ ਇਹ ਕਰੀ ਤੀ shopping ਤੇ ਦੁਕਾਨ ਦੇ ਵਿੱਚ ਨਾ ਐਡਾ ਬੜਾ ਬਿੱਲ ਆ ਗਿਆ ਰੇਖਾ।
मेरी दीदी, मेरा इसलिए दिल घबरा गया था, बहुत बड़ा बिल आ गया।
ਜਦ ਕੱਪੜੇ ਲੱਤੇ ਐ, ਜਦ ਭਾਈ ਬਿੱਲ ਬਣਾਊਗਾ ਨਾ, ਫਿਰ ਉਹ ਐਡਾ ਬੜਾ ਬਿੱਲ ਆਊਗਾ, ਫਿਰ ਬਾਅਦ ਚੋਂ ਦਿਲ ਘਬਰਾਊਗਾ, ਇਹ ਤਾਂ ਕੀ ਹੋ ਗਿਆ?
कोई बात नहीं, मेरा पसंद का सामान
हाँ, ਤੂੰ ਪਾਣੀ ਪੀ ਲੈ, ਜੂਸ ਪੀ ਲੈ, ਦਿਲ ਨਾ ਘਬਰਾਣੇ ਕਰ, ਠੀਕ ਹੈ? ਦਿਲ ਦੀ ਕੋਈ ਬਾਤ ਨਹੀਂ ਹੈਗੀ। ਅੱਜ ਸ਼ਾਮ ਕੋ ਹਰੇ ਪੱਤੇ ਵਾਲੀ ਗੋਲੀ ਖਾ ਲੈਣਾ, ਠੀਕ ਹੈ? ਚਲੋ ਜੀ, ਆਪਾਂ ਨੇ ਨਾ shopping ਦੇਖ ਲਈ ਜਿਹੜੀ ਰੇਖਾ ਕਰਕੇ ਆਈ ਤੇ ਬਹੁਤ ਵਧੀਆ shopping ਲੱਗੀ। ਜੇ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਹੁਣ ਵੀਡੀਓ the and ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।
Bye bye.
Bye bye.